ਥੋੜਾ ਪਿੱਛੇ। ਹਰਿੰਦਰ, ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਪੂਰੇ ਪੰਜਾਬ ਨੂੰ ਬੰਦ ਦੀ ਸੱਦਾ ਦਿੱਤਾ ਗਿਆ ਸੀ, ਸਮਰਥਨ ਮਿਲ ਰਿਹਾ ਲੋਕਾਂ ਦਾ, ਕਿਸ ਤਰ੍ਹਾਂ ਦਾ ਹੁੰਗਾਰਾ?
ਬਹੁਤ ਵੱਡਾ ਜਿਹੜਾ ਪੰਜਾਬ ਦੇ ਵਿੱਚ ਸਮਰਥਨ ਮਿਲ ਰਿਹਾ ਪੰਜਾਬ ਬੰਦ ਨੂੰ ਲੈ ਕੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਪੂਰੇ ਦੇਸ਼ ਦੇ ਲਈ, ਜਿਹੜੇ ਖੇਤੀ ਨੀਤੀ ਦੇ ਲਈ ਅੱਜ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਜੇਕਰ ਸਰਕਾਰ ਕਿਸੇ ਵੀ ਕਿਸਮ ਦਾ ਚਾਹੇ ਬਲ ਪ੍ਰਯੋਗ ਹੋਵੇ ਜਾਂ ਕੋਈ ਘਟੀਆ ਹਰਕਤ ਹੋਵੇ, ਪੰਜਾਬ ਦੀ ਪੂਰੀ ਆਵਾਮ ਆ ਜਿਹੜੀ, ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਚੁੱਕੇ ਨੇ। ਔਰ ਪੂਰੇ ਦੇਸ਼ ਦੇ ਜਿਹੜੇ ਕਿਸਾਨ ਨੇ, ਭਾਰਤ ਦੇ ਕਿਸਾਨ ਨੇ, ਉਹ ਸਾਰੇ ਇਸ ਗੱਲ ਨੂੰ ਮੰਨ ਚੁੱਕੇ ਨੇ ਕਿ ਪੂਰੇ ਦੇਸ਼ ਦਾ ਇੱਕ ਸਰਵਉੱਚ ਲੀਡਰ, ਉੱਘਾ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿਸਾਨੀ ਦੇ ਉੱਪਰ ਬੜੇ ਸੰਘਰਸ਼ ਲੜੇ ਔਰ ਅੱਜ ਐਮਐਸਪੀ ਦੇ ਉੱਪਰ ਉਹ ਬੈਠੇ ਨੇ ਔਰ ਮੋਰਚੇ ਨੂੰ ਫਤਿਹ ਕਰਕੇ ਉੱਠਣਗੇ। ਇਹ ਜਿਹੜੀ ਸਾਡੀ ਪੂਰੀ ਤੇ ਪੂਰੀ ਟੀਮ ਦੀ ਇਹ ਅਪੀਲ ਵੀ ਹੈ ਲੋਕਾਂ ਨੂੰ ਵੀ ਜਿਹੜੇ ਨਾਲ ਸਾਡੇ ਖੜਨਗੇ। ਤੇ ਔਰ ਉਸ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਸਮਰਥਨ ਦੇ ਵਿੱਚ ਲੋਕ ਆਏ ਨੇ, ਉਹ ਇੱਕ ਵੀ ਜਥੇਬੰਦੀ, ਇੱਕ ਵੀ ਕੋਈ ਅਜਿਹਾ ਅਦਾਰਾ ਨਹੀਂ ਰਹਿ ਗਿਆ ਜਿਹੜੇ ਨੇ ਪੰਜਾਬ ਦੇ ਵਿੱਚ ਪੰਜਾਬ ਬੰਦ ਦੇ ਸਮਰਥਨ ਨੂੰ ਸਹਿਯੋਗ ਨਾ ਦਿੱਤਾ ਹੋਵੇ।
ਕਿਹੜੀ ਕਿਹੜੀ ਸੇਵਾਵਾਂ ਜਿਹੜੀਆਂ ਤੁਸੀਂ ਛੱਡੀ, ਐਮਰਜੈਂਸੀ ਲਈ ਛੱਡੀਆਂ?
ਐਮਰਜੈਂਸੀ ਦੇ ਲਈ ਜੋ ਵੀ ਐਂਬੂਲੈਂਸ, ਡਾਕਟਰੀ ਸਹਾਇਤਾ, ਜਿਹੜੀ ਲੋੜੀਂਦੇ, ਜਿਹੜੇ ਜੀਵਨ ਦੇ ਲਈ ਜ਼ਰੂਰੀ ਅੰਗ ਨੇ, ਉਹਨਾਂ ਨੂੰ ਛੱਡ ਕੇ ਹਰ ਇੱਕ ਸੇਵਾਵਾਂ ਨੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਬੰਦ ਨੇ ਔਰ ਬਹੁਤ ਹੀ ਵਧੀਆ ਤੇ ਵੱਡਾ ਹੁੰਗਾਰਾ ਪੰਜਾਬ ਬੰਦ ਨੂੰ ਮਿਲਿਆ ਹੋਇਆ।
ਅੱਗੇ ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਪੂਰੇ ਪੰਜਾਬ ਭਰ ਦੇ ਵਿੱਚ, ਲੋਕਾਂ ਦਾ ਕਿਸ ਤਰ੍ਹਾਂ ਹੁੰਗਾਰਾ ਮਿਲਿਆ?
ਦੇਖੋ ਜੀ, ਇਹ ਦੋਹਾਂ ਹੀ ਫੋਰਮਾਂ ਦਾ ਇੱਕ ਕਾਲ ਆਈ ਸੀਗੀ, ਫੈਸਲਾ ਮੀਟਿੰਗ ਦੇ ਵਿੱਚ ਲਿਆ ਗਿਆ ਕਿ ਸਾਰੇ ਹੀ ਪੰਜਾਬ ਦੇ ਵਿੱਚ ਜੋ ਆਪਣਾ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰਾਂ ਤੇ ਕਿਸਾਨਾਂ ਦੀਆਂ ਹੱਕੀ ਮੰਗਾਂ ਵਾਸਤੇ ਮੋਰਚਾ ਚੱਲ ਰਿਹਾ ਹੈ, ਉਸ ਮੋਰਚੇ ਦੇ ਸਮਰਥਨ ਤੇ ਸਰਦਾਰ ਡੱਲੇਵਾਲ ਸਾਹਿਬ ਜੋ ਮਰਨ ਵਰਤ ਦਾ, ਜਿਨ੍ਹਾਂ ਦਾ ਅੱਜ 35ਵਾਂ ਦਿਨ ਹੋ ਚੁੱਕਿਆ ਹੈ, ਉਸ ਦੇ ਸਮਰਥਨ ਦੇ ਵਿੱਚ ਸਾਰੇ ਹੀ ਪੰਜਾਬ ਦੇ ਵਿੱਚ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜੋ ਕਿ ਬੜੀ ਵੱਡੀ ਪੱਧਰ ਤੇ ਸ਼ਹਿਰਾਂ ਵਿੱਚ ਤਾਂ ਹੋਣੀ ਹੋਣੀ ਸੀ, ਤਕਰੀਬਨ ਸਾਰੇ ਦੇ ਸਾਰੇ ਪਿੰਡ ਸੀਲ ਹੋਏ ਵੇ ਆ। ਕਿਸੇ ਵੀ ਪਿੰਡ ਦੀ ਮਾਰਕੀਟ ਨਹੀਂ ਖੁੱਲੀ, ਕਿਸੇ ਵੀ ਘਰ ਦਾ, ਕਿਸੇ ਖੇਤੀ ਦਾ ਕਾਰੋਬਾਰ ਵੀ ਨਹੀਂ ਚੱਲ ਰਿਹਾ। ਸੋ ਦੂਸਰੇ ਕੋਈ ਵਰਕਸ਼ਾਪ ਵਾਲੇ ਵੀਰ ਆ, ਦੋਧੀ ਵੀਰ ਆ, ਸਾਰਿਆਂ ਦੇ ਹੀ ਪ੍ਰੋਗਰਾਮ ਬੰਦ ਹੋਏ ਵੇ।
ਹਾਂਜੀ, ਹਾਂਜੀ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਦਰਸ਼ਨ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਬੱਸ ਸਟੈਂਡ?
ਬੱਸ ਸਟੈਂਡ 'ਚ ਆਏ ਸੀ ਵੀ ਬੱਸ ਤੇ ਚੜ੍ਹਨਾ ਸੀ ਜੀ, ਅੱਗੇ ਵੀ ਜਾ ਬੰਦ ਹੜਤਾਲ ਹੋਈ ਪਈ ਲੱਗਦੀ, ਪਤਾ ਹੀ ਨਹੀਂ ਸੀ ਹੜਤਾਲ।
ਮੁਸ਼ਕਲ ਆਈ ਕੋਈ?
ਹਾਂਜੀ, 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 ਮੁਸ਼ਕਲ ਤਾਂ ਆਉਣੀ ਹੁਣ ਜੇ ਜਾਣਾ ਸੀ।
ਕਿਸ ਤਰ੍ਹਾਂ ਦੇਖਦੇ ਪਏ ਹੋ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਹੈ?
ਮੰਗਾਂ ਤਾਂ ਜਾਇਜ਼ ਹੀ ਹੈ ਜੀ।
ਫਿਰ ਹੁਣ ਕਿਵੇਂ ਜਾਓਗੇ ਪਿੰਡ ਜਾ ਕੇ?
ਜਾਣਾ ਕੀ, ਹੁਣ ਫਿਰ ਵਾਪਸੀ ਹੋ ਜਾਂਦੇ ਆ, ਟਿਕਾਣੇ ਤੇ ਫਿਰ ਨਹੀਂ ਤੇ।